ਦੋ ਤਿੰਨ ਮੁੱਦਿਆਂ ਦੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ। ਤੇ ਜਿਹੜਾ ਕੱਲ ਰਾਤ ਨੂੰ ਦੇਸ਼ ਦੇ ਅੰਨਦਾਤਾ ਦੇ ਨਾਲ, Punjab ਦੇ ਕਿਸਾਨ ਦੇ ਨਾਲ ਬਹੁਤ ਵੱਡਾ ਧੋਖਾ ਤੇ ਬਹੁਤ ਵੱਡਾ ਵਿਸ਼ਵਾਸਘਾਤ Punjab ਦੀ ਭਗਵੰਤ ਮਾਨ ਦੀ ਸਰਕਾਰ ਨੇ ਔਰ ਕੇਂਦਰ ਦੀ ਬੀਜੇਪੀ ਦੀ ਸਰਕਾਰ ਨੇ ਰਲ ਕੇ ਕੀਤਾ, ਉਸ ਧੱਕੇ ਦੀ, ਉਸ ਵਿਸ਼ਵਾਸਘਾਤ ਦੀ, ਜਿਹੜਾ ਪਿੱਠ ਦੇ ਵਿੱਚ ਛੁਰਾ ਮਾਰਿਆ ਮਿੱਠੇ ਬਣ ਕੇ ਕਿਸਾਨ ਦੀ ਪਿੱਠ ਦੇ ਵਿੱਚ, ਉਹਦੀ ਮੈਂ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦਾ। ਅਸੀਂ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਸੀ ਕਿ ਕੇਂਦਰ ਦੀ ਬੀਜੇਪੀ ਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਅੰਦਰ ਖਾਤੇ ਮਿਲੀਆਂ ਹੋਈਆਂ ਨੇ। ਪਹਿਲਾਂ ਕਾਂਗਰਸ ਦੀ ਸਰਕਾਰ ਵੀ ਕਿਸਾਨ ਐਜੀਟੇਸ਼ਨ ਵੇਲੇ ਇਹੀ ਕੰਮ ਉਹ ਵੀ ਕਰਦੇ ਰਹੇ, ਪਰ ਇਹਨਾਂ ਦੋਵਾਂ ਨੇ ਰਲ ਕੇ ਹੁਣ ਜਿਹੜੀ ਗੰਦੀ ਖੇਡ Punjab ਦੀ ਕਿਸਾਨੀ ਦੇ ਨਾਲ ਖੇਡੀ ਹੈ, ਕੱਲ ਸਾਰਾ ਉਸ ਗੰਦੀ ਖੇਡ ਦਾ ਜਿਹੜਾ ਪੋਲ ਹੈ ਉਹ ਖੁੱਲ ਗਿਆ। ਅੱਜ ਅਸੀਂ ਦੇਖ ਰਹੇ ਹਾਂ ਟੈਲੀਵਿਜ਼ਨ ਦੇ ਉੱਤੇ ਆਮ ਆਦਮੀ ਪਾਰਟੀ ਦੀਆਂ ਅਪੀਲਾਂ ਚੱਲ ਰਹੀਆਂ ਔਰ ਇੱਕ ਇਸ਼ੂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਵਿੱਚੋਂ ਕਿ ਕਿਸਾਨਾਂ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਐਜੀਟੇਸ਼ਨ ਜਿਹੜਾ ਮਰਜ਼ੀ ਕਰੋ, ਸੜਕਾਂ ਬੰਦ ਨਾ ਕਰੋ। ਮੈਂ ਇਸੇ ਮੁੱਦੇ ਦੇ ਉੱਤੇ ਆ ਕੇ ਤੇ ਕੁਝ ਸਵਾਲ ਆਮ ਆਦਮੀ ਪਾਰਟੀ ਨੂੰ ਤੇ ਬੀਜੇਪੀ ਦੀ ਸਰਕਾਰ ਨੂੰ ਪੁੱਛਣੇ ਆ ਕਿ ਤੁਸੀਂ ਦੋਵੇਂ ਰਲ ਕੇ ਕਿਸਾਨ ਲੀਡਰਾਂ ਦੇ ਨਾਲ ਲੰਬਾ ਸਮਾਂ ਦੇ ਕੇ ਮੀਟਿੰਗਾਂ ਕਰਕੇ, ਅੱਜ ਇੱਕ ਮੀਟਿੰਗ ਕਰਦੇ ਸੀ, ਦੂਜੇ ਪਾਸੇ ਉਹਨਾਂ ਦਾ ਐਜੀਟੇਸ਼ਨ ਚੱਲ ਰਿਹਾ, ਫਿਰ 2 ਮਹੀਨੇ ਬਾਅਦ ਦੀ ਤਰੀਕ ਦੇ ਦਿੰਦੇ ਸੀ, ਫਿਰ 2 ਮਹੀਨੇ ਬਾਅਦ ਦੀ ਤਰੀਕ ਦੇ ਦਿੰਦੇ ਸੀ। ਜੇ ਤੁਹਾਨੂੰ ਸੜਕਾਂ ਬੰਦ ਹੋਣ ਦੀ ਚਿੰਤਾ ਹੁੰਦੀ ਤਾਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਤੁਸੀਂ ਇੰਨਾ ਸਮਾਂ ਵੇਸਟ ਕੀਤਾ, ਉਹਨਾਂ ਨੂੰ ਇੰਤਜ਼ਾਰ ਕਰਾ ਕੇ ਇਹ ਸਾਰੀਆਂ ਮੀਟਿੰਗਾਂ ਇਕੱਠੀਆਂ ਕਰਕੇ ਇੱਕ ਹਫ਼ਤੇ ਦੇ ਵਿੱਚ ਵੀ ਲਗਾਤਾਰ ਹੋ ਸਕਦੀਆਂ ਸੀ।
ਪਰ ਤੁਸੀਂ ਭੋਲੇ ਭਾਲੇ ਕਿਸਾਨ ਦਾ ਇਸ ਗੱਲੋਂ ਫਾਇਦਾ ਉਠਾ ਰਹੇ ਸੀ ਕਿ ਜਿਹੜੀਆਂ ਇੱਥੇ ਸੜਕਾਂ ਕਰਕੇ ਦਿੱਕਤਾਂ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਸਨਅਤਕਾਰਾਂ ਨੂੰ ਆ ਰਹੀਆਂ ਸੀ, ਤੁਸੀਂ Punjab ਦੀ ਜਨਤਾ ਦੇ ਵਿੱਚ, ਵਪਾਰੀਆਂ ਦੇ ਵਿੱਚ ਇਹ ਪ੍ਰਭਾਵ ਦੇ ਰਹੇ ਸੀ ਕਿ ਇਹਦੇ ਵਾਸਤੇ ਕਿਸਾਨ ਜ਼ਿੰਮੇਵਾਰ ਹੈ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਆਹ ਜਿਹੜੇ ਅੱਜ ਸੜਕਾਂ ਦੇ ਉੱਤੋਂ ਰੋਕਾਂ ਹਟਾਈਆਂ ਜਾ ਰਹੀਆਂ ਕੰਕਰੀਟ ਦੀਆਂ, ਇਹ ਕਿਹੜੀ ਕਿਸਾਨ ਯੂਨੀਅਨ ਨੇ ਲਾਈਆਂ ਸੀ? ਇਹ ਹਰਿਆਣੇ ਦੀ ਸਰਕਾਰ ਨੇ ਲਾਈਆਂ ਸੀ ਕਿ ਜਿਹੜੀਆਂ ਕਿਸਾਨਾਂ ਨੇ ਲਾਈਆਂ ਸੀ? ਜੇ ਇਹ ਰੋਕਾਂ ਤੁਸੀਂ ਪਹਿਲਾਂ ਹਟਾ ਦਿੰਦੇ ਤੇ ਜਿਹੜਾ Punjab ਦੇ ਟਰਾਂਸਪੋਰਟਰ ਨੂੰ, Punjab ਦੇ ਵਪਾਰੀ ਨੂੰ, Punjab ਦੀ ਇੰਡਸਟਰੀ ਨੂੰ ਜਿੰਨਾ ਵੱਡਾ ਨੁਕਸਾਨ ਇਸ ਲੰਬੇ ਸਮੇਂ ਦੇ ਵਿੱਚ ਹੋਇਆ, ਉਹ ਨੁਕਸਾਨ ਬਚ ਸਕਦਾ ਸੀ। ਕਿਉਂਕਿ ਕਿਸਾਨਾਂ ਦੀ ਸ਼ਰਤ ਕੀ ਸੀ ਕਿ ਅਸੀਂ ਦਿੱਲੀ ਜਾ ਕੇ ਪਾਰਲੀਮੈਂਟ ਦੇ ਸਾਹਮਣੇ ਵਿਖਾਵਾ ਕਰਨਾ। ਵਿਖਾਵਾ ਕਿਸ ਵਾਸਤੇ ਕਰਨਾ? ਉਹਨਾਂ ਦੇ ਸੀ ਕਿ ਜਿਹੜੀਆਂ ਸਾਡੀਆਂ ਮੰਗਾਂ ਤੁਸੀਂ ਪਹਿਲਾਂ ਮੰਗੀਆਂ ਹੋਈਆਂ ਨੇ, ਉਹ ਲਾਗੂ ਕਿਉਂ ਨਹੀਂ ਕਰਨੀਆਂ? ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਦਾ ਵੀ ਜੇ ਲਾਗੂ ਨਹੀਂ ਸੀ ਕਰਨੀਆਂ ਤੇ ਫਿਰ ਤੁਸੀਂ ਮੰਗਾਂ ਉਹਨਾਂ ਦੀਆਂ ਮੰਨੀਆਂ ਕਿਉਂ ਸੀ? ਤੇ ਜੇ ਉਹ ਸ਼ਾਂਤਮਈ ਮੁਜ਼ਾਹਰਾ ਪਾਰਲੀਮੈਂਟ ਅੱਗੇ ਜਾ ਕੇ ਕਰਨਾ ਚਾਹੁੰਦੇ ਆ, ਪਹਿਲਾਂ 10 ਮਹੀਨੇ ਤੁਸੀਂ 2020 ਦੇ ਵਿੱਚ ਉਹਨਾਂ ਨੂੰ ਉੱਥੇ ਦਿੱਲੀ ਦੇ ਕੋਲ ਰੋਕੀ ਰੱਖਿਆ। ਉਦੋਂ ਵੀ ਕੀ ਕਸੂਰ ਸੀ ਉਹਨਾਂ ਦਾ? ਉਹ ਜਾ ਕੇ ਉੱਥੇ ਮੁਜ਼ਾਹਰਾ ਕਰਕੇ ਤੇ ਵਾਪਸ ਆਉਣਾ ਚਾਹੁੰਦੇ ਸੀ। ਤੁਸੀਂ 10 ਮਹੀਨੇ ਦਿੱਲੀ 'ਚ ਨਹੀਂ ਐਂਟਰ ਕਰਨ ਦਿੱਤੇ। ਕਿੱਡੀ ਹਨੇਰਗਰਦੀ ਹੈ ਇਹ! ਡੈਮੋਕ੍ਰੇਸੀ ਸਾਡੀ ਕਿੱਥੇ ਗਈ? ਜੇ ਤੁਹਾਨੂੰ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਹੱਕ ਨਹੀਂ ਹੈ ਤੇ ਫਿਰ ਦੇਸ਼ ਡੈਮੋਕ੍ਰੈਟਿਕ ਕਿੱਦਾਂ ਹੋ ਗਿਆ? ਤੁਸੀਂ ਸੂਬੇ ਦੀ ਰਾਜਧਾਨੀ 'ਚ ਨਹੀਂ ਵੜ ਸਕਦੇ, ਤੁਸੀਂ ਦੇਸ਼ ਦੀ ਰਾਜਧਾਨੀ ਵਿੱਚ ਨਹੀਂ ਵੜ ਸਕਦੇ, ਤੇ ਲੋਕੀ ਤੁਹਾਨੂੰ ਚੁਣ ਕੇ ਸਰਕਾਰਾਂ ਨੂੰ ਭੇਜਦੇ ਰਾਜਧਾਨੀਆਂ 'ਚ ਕਾਹਦੇ ਵਾਸਤੇ ਆ? ਕਿ ਤੁਸੀਂ ਉੱਥੇ ਜਾ ਕੇ ਕੰਮ ਕਰੋ। ਜਦੋਂ ਤੁਸੀਂ ਕੰਮ ਨਹੀਂ ਕਰਦੇ ਤੇ ਉਹ ਤੁਹਾਡੇ ਖਿਲਾਫ ਆ ਕੇ ਮੁਜ਼ਾਹਰਾ ਕਰਦੇ ਆ। ਇਸ ਕਰਕੇ ਇਹ ਨਾਟਕ ਜਿਹੜਾ ਤੁਸੀਂ ਕਿਸਾਨ ਨੂੰ ਬੁਰੇ ਬਣਾਉਣ ਦਾ ਰਚ ਰਹੇ ਹੋ, ਇਹ ਇਹਨਾਂ ਰੋਕਾਂ ਵਾਸਤੇ, ਵਪਾਰ ਦੇ ਇਸ ਨੁਕਸਾਨ ਵਾਸਤੇ ਤੁਸੀਂ ਆਪ ਜ਼ਿੰਮੇਵਾਰ। ਇਹ ਭਗਵੰਤ ਮਾਨ ਜੀ, ਸਾਰੇ ਲੋਕੀ ਸਮਝਦੇ ਆ ਕਿ ਜਦੋਂ ਕਿਸਾਨ ਕਹਿੰਦੇ ਸੀ ਰਸਤਾ ਖੋਲੋ, ਉਦੋਂ ਤੁਸੀਂ ਕੰਡਿਆਲੀਆਂ ਤਾਰਾਂ ਲਾਉਂਦੇ ਸੀ, ਕੰਕਰੀਟ ਲਾਉਂਦੇ ਸੀ, ਨਾਲ ਨਾਲ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਸੀ ਵੀ ਅੱਗੇ ਨਾ ਜਾਣ ਦਿਓ, ਅਸੀਂ ਇੱਥੇ ਰੋਕ ਕੇ ਰੱਖਾਂਗੇ, ਆਪਣੀ ਤੁਸੀਂ ਪੁਲਿਸ ਲਾਈ ਸੀ। ਤੇ ਜਦੋਂ ਕੇਜਰੀਵਾਲ ਸਾਹਿਬ ਲੁਧਿਆਣੇ ਗਏ ਆ ਤੇ ਉੱਥੇ ਇੰਡਸਟਰੀਲਿਸਟ ਨੇ ਕਿਹਾ ਕਿ ਸਾਡਾ ਨੁਕਸਾਨ ਹੋ ਰਿਹਾ, ਵਪਾਰੀ ਨੇ ਕਿਹਾ ਕਿ ਸਾਡਾ ਨੁਕਸਾਨ ਹੋ ਰਿਹਾ, ਤੇ ਉੱਥੇ ਇਲੈਕਸ਼ਨ ਜਿਹੜੀ ਲੜੀ ਜਾਣੀ ਹੈ, ਉਹਦੇ 'ਚ ਦੋ ਚੀਜ਼ਾਂ ਬੜੀਆਂ ਅਹਿਮ ਹੈ ਵੀ ਇੱਕ ਤੇ ਕੈਂਡੀਡੇਟ ਕੇਜਰੀਵਾਲ ਦੀ ਨਜ਼ਰ ਹੈ ਕਿ ਉਹ ਜਿਤਾਇਆ ਜਾਵੇ, ਤੇ ਦੂਜਾ ਕੇਜਰੀਵਾਲ ਨੂੰ ਇਹ ਵੀ ਪਤਾ ਵੀ ਇਹ ਜਿੱਤੇਗਾ ਤੇ ਫਿਰ ਮੈਂ ਰਾਜ ਸਭਾ 'ਚ ਜਾਣਾ Punjab ਤੋਂ। ਇਸ ਕਰਕੇ ਵੱਡੀ ਚਿੰਤਾ ਕੇਜਰੀਵਾਲ ਨੂੰ ਲੱਗੀ ਕਿ ਇੱਥੇ ਤੇ ਸਾਰੇ ਵਪਾਰੀ ਜਿਹੜੇ ਆ ਉਹ ਸੜਕਾਂ ਬੰਦ ਕਰਕੇ ਦੁਖੀ ਹੈ ਤੇ ਹੁਣ ਤੁਹਾਨੂੰ ਸੜਕਾਂ ਖੋਲ੍ਹਣ ਦਾ ਚੇਤਾ ਆ ਗਿਆ। ਤੁਸੀਂ ਉਹਨਾਂ ਨਾਲ ਮੀਟਿੰਗ ਦਾ ਡਰਾਮਾ ਕੀਤਾ ਤੇ ਵਿਸ਼ਵਾਸਘਾਤ ਕਰਕੇ ਬਾਅਦ ਚ ਅਰੈਸਟ ਕਰਕੇ ਤੇ ਉਹਨਾਂ ਨੂੰ, ਬਾਕੀ ਕਿਸਾਨਾਂ ਨੂੰ ਉੱਥੋਂ ਹਟਾਤਾ। ਹੁਣ ਦੱਸੋ ਕਿੰਨੀ ਕੁ ਰੈਜ਼ਿਸਟੈਂਸ ਹੈ ਕਿਸਾਨਾਂ ਨੇ ਕੀਤੀ? ਤੁਸੀਂ ਧੱਕਾ ਕੀਤਾ ਨਾ, ਉਹਨਾਂ ਨੇ ਕਿੰਨੀ ਕੁ ਰੈਜ਼ਿਸਟੈਂਸ ਕੀਤੀ ਹੈ? ਹੁਣ ਤੁਹਾਡੀਆਂ ਹੀ ਕਰੇਨਾਂ ਲੱਗੀਆਂ ਹੋਈਆਂ, ਤੁਹਾਡੀਆਂ ਹੀ ਜਿਹੜੀਆਂ ਰੋਕਾਂ ਉਹਨਾਂ ਨੂੰ ਹਟਾਉਣ ਵਾਸਤੇ। ਤੇ ਇਸ ਕਰਕੇ ਮੈਂ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਤੇ ਕੇਂਦਰ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਮਾਫੀ ਮੰਗੋ Punjab ਦੇ ਲੋਕਾਂ ਕੋਲੋਂ, Punjab ਦੇ ਵਪਾਰੀਆਂ ਕੋਲੋਂ ਕਿ ਸਾਡਾ ਆਰਥਿਕ ਤੌਰ ਦੇ ਉੱਤੇ ਤੁਸੀਂ ਐਡਾ ਵੱਡਾ ਨੁਕਸਾਨ ਕੀਤਾ ਕਿ ਤੁਸੀਂ ਜਾਣ ਬੁੱਝ ਕੇ ਜਿਹੜੀਆਂ ਰੁਕਾਵਟਾਂ ਖੜੀਆਂ ਕਰਕੇ ਤੇ ਇਹਦਾ ਭਾਂਡਾ ਜਿਹੜਾ ਉਹ ਜਿਹੜੇ ਨਿਰਦੋਸ਼ ਕਿਸਾਨ ਹੈ, ਭੋਲੇ ਭਾਲੇ ਕਿਸਾਨ ਹੈ, ਉਹਨਾਂ ਦੇ ਸਿਰ ਦੇ ਉੱਤੇ ਭੰਨਣ ਦੀ ਕੋਸ਼ਿਸ਼ ਕੀਤੀ। ਅੱਜ ਭਗਵੰਤ ਮਾਨ ਜੀ ਹੁਣੇ ਕੈਬਨਿਟ ਦੀ ਮੀਟਿੰਗ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਕੇਂਦਰ ਤਾਂ ਤੁਸੀਂ ਕਹਿ ਕਿ ਨਹੀਂ ਮੰਨਿਆ, ਤੇ ਤੁਸੀਂ ਜਿਹੜਾ ਤੁਸੀਂ 22 ਫਸਲਾਂ ਦੇ ਉੱਤੇ ਐਮਐਸਪੀ ਜਾਰੀ ਕਰਨ ਦਾ ਵਾਅਦਾ ਕੀਤਾ ਸੀ, ਉਹ ਤਾਂ ਤੁਸੀਂ ਆਪਣੀ ਸਰਕਾਰ ਵੱਲੋਂ ਕੀਤਾ ਸੀ। ਅੱਜ ਕੈਬਨਿਟ ਮੀਟਿੰਗ ਹੈ, ਸੈਸ਼ਨ ਸ਼ੁਰੂ ਹੋਣ ਲੱਗਿਆ, ਅੱਜ ਫੈਸਲਾ ਕਰ ਦਿਓ ਘੱਟੋ ਘੱਟ। ਹੁਣ ਉਧਰੋਂ ਦਾ ਧੋਖਾ ਤੁਸੀਂ ਨਾਲ ਰਲ ਕੇ ਤੇ ਕਰਵਾ ਦਿੱਤਾ, ਅੱਜ ਘੱਟੋ ਘੱਟ ਤੁਹਾਡੀ ਕੈਬਨਿਟ ਦੀ ਮੀਟਿੰਗ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਜਿਹੜਾ 22 ਫਸਲਾਂ ਦੇ ਉੱਤੇ ਐਮਐਸਪੀ ਦੇਣ ਦਾ ਤੁਹਾਡਾ ਵਾਅਦਾ ਸੀ, ਅਸੀਂ ਤੁਹਾਨੂੰ ਕਹਿੰਦੇ ਕਿ ਤੁਸੀਂ ਪੂਰਾ ਕਰ ਦਿਓ, ਅੱਗੋਂ ਨਾ ਉਹਨਾਂ ਨੂੰ ਐਜੀਟੇਸ਼ਨ ਕਰਨ ਦੀ ਲੋੜ ਪਵੇ, ਨਾ ਉਹਨਾਂ ਨੂੰ ਹੋਰ ਕੁਝ ਕਰਨਾ ਪਵੇ। ਉਹ ਤਾਂ ਉਹੀ ਗਰੰਟੀ ਮੰਗਦੇ ਆ ਨਾ ਜਿਹੜੀ ਉਹ ਕਹਿੰਦੇ ਕਿ ਲਿਖ ਕੇ ਦਿਓ ਐਮਐਸਪੀ ਦੀ, ਤੇ ਤੁਹਾਡੇ ਆਪਣੀ ਸਰਕਾਰ ਦਾ ਵਾਅਦਾ। ਇਸ ਕਰਕੇ ਮੈਂ ਸਮਝਦਾ ਕਿ ਬਹੁਤ ਵੱਡਾ ਫਰਾਡ ਕਿਸਾਨੀ ਨਾਲ, ਅੰਨਦਾਤਾ ਦੇ ਨਾਲ ਇਹਨਾਂ ਨੇ ਕੀਤਾ ਤੇ ਹੁਣ ਆਪਣੀ ਇਲੈਕਸ਼ਨ ਦੇ ਮੱਦੇਨਜ਼ਰ ਉਹ ਡਰਾਮਾ ਦੂਜੇ ਤਰੀਕੇ ਕਰਕੇ ਤੇ ਹੁਣ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਆ। ਇਸ ਕਰਕੇ ਮੈਂ ਵਪਾਰੀਆਂ ਨੂੰ ਵੀ ਬੇਨਤੀ ਕਰਦਾ ਕਿ ਦੋਸ਼ੀ ਇਹ ਨੇ, ਇਹਨਾਂ ਦੀ ਪਛਾਣ ਕਰੋ। ਇਹ ਖੁੱਲ ਪਹਿਲਾਂ ਵੀ ਸਕਦਾ ਸੀ, ਪਰ ਉਦੋਂ ਇਹਨਾਂ ਨੇ Punjab ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਦਿੱਲੀ ਵਾਲਿਆਂ ਦੇ ਨਾਲ ਸਾਜ਼ਿਸ਼ ਰਲ ਕੇ ਰਚੀ ਸੀ। ਇਸ ਕਰਕੇ ਉਦੋਂ ਦਿੱਲੀ ਵਾਲਿਆਂ ਨੂੰ ਖੁਸ਼ ਕਰਦੇ ਰਹੇ ਤੇ ਹੁਣ ਅੱਜ ਸਿਹਰਾ ਲੈਣਾ ਚਾਹੁੰਦੇ ਆ ਸ਼ਹਿਰਾਂ ਦੇ ਵਿੱਚ ਆ ਕੇ ਕਿ ਵਪਾਰ ਇਫੈਕਟ ਹੋ ਰਿਹਾ। ਹੁਣ ਪਤਾ ਲੱਗਿਆ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਸੀ ਵੀ ਵਪਾਰ ਇਫੈਕਟ ਹੋ ਰਿਹਾ ਤੇ ਉਹਦਾ ਹੱਲ ਨਿਕਲਣਾ ਚਾਹੀਦਾ ਸੀ, ਪਰ ਹੱਲ ਉਹਦਾ ਇਹ ਨਹੀਂ ਜਿਹੜਾ ਤੁਸੀਂ ਕੱਢਿਆ, ਇਹ ਧੋਖਾ। ਇਸ ਕਰਕੇ ਇਹਦੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਜ਼ਾ ਵਾਸਤੇ ਵੀ ਤਿਆਰ ਰਹੋ। ਦੂਜੀ ਜਿਹੜੀ ਬਹੁਤ ਹੀ ਅਫਸੋਸਨਾਕ ਘਟਨਾ ਹੈ, 13 ਤਰੀਕ ਦੀ ਪਟਿਆਲੇ ਦੇ ਵਿੱਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਬੇਟੇ ਅੰਗਦ, ਦੋਵਾਂ ਦੇ ਉੱਤੇ ਜਿਹੜਾ ਪੁਲਿਸ ਵੱਲੋਂ ਅਸਾਲਟ ਕੀਤਾ ਗਿਆ, ਬੜੀ ਬੇਰਹਿਮੀ ਦੇ ਨਾਲ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਉਹਨਾਂ ਦੀ ਇਨਸਲਟ ਕੀਤੀ ਗਈ, ਜਲੀਲ ਕੀਤਾ ਗਿਆ। ਇਸ ਇਨਸੀਡੈਂਟ ਨੂੰ ਹੋਏ ਅੱਜ ਹਫ਼ਤੇ ਤੋਂ ਵੱਧ ਹੋ ਗਿਆ। ਮੀਡੀਆ ਨੇ ਵੀ ਆਵਾਜ਼ ਉਠਾਈ ਹੈ, ਈਵਨ ਆਰਮੀ ਨੇ ਵੀ ਸੀਨੀਅਰ ਲੈਵਲ ਦੇ ਉੱਤੇ, ਜਿਹੜਾ ਕੋਰ ਕਮਾਂਡਰ ਦੇ ਲੈਵਲ ਦੇ ਉੱਤੇ, ਉਹਨਾਂ ਨੇ ਵੀ ਇਸ਼ੂ ਜਿਹੜਾ ਪ੍ਰਸ਼ਾਸਨ ਕੋਲੇ, ਪੁਲਿਸ ਕੋਲੇ ਟੇਕ ਅਪ ਕੀਤਾ। ਪਰ ਮੈਂ ਦੇਖ ਰਿਹਾ ਕਿ ਕੱਲ ਵੀ ਮੈਨੂੰ ਮੀਡੀਆ ਦੇ ਵਿੱਚ ਦੇਖ ਕੇ ਬੜਾ ਅਫਸੋਸ ਹੋ ਰਿਹਾ ਸੀ ਕਿ ਕਰਨਲ ਸਾਹਿਬ ਦੀ ਧਰਮ ਪਤਨੀ ਨੂੰ ਆਪ ਜਾ ਜਾ ਕੇ ਕੱਲੇ ਕੱਲੇ ਦਫ਼ਤਰ ਦੇ ਵਿੱਚ ਉੱਥੇ ਜਿਹੜਾ ਉਹਨਾਂ ਨੂੰ ਬੇਨਤੀਆਂ ਕਰਨੀਆਂ ਪੈ ਰਹੀਆਂ ਕਿ ਸਾਨੂੰ ਇਨਸਾਫ ਦਿਓ। ਦੇਖੋ, ਇਸ ਦੇਸ਼ ਦੇ ਵਿੱਚ ਅਗਰ ਇੱਕ ਸਰਵਿੰਗ ਆਰਮੀ ਅਫਸਰ ਦੀ ਵਾਈਫ ਦੀ ਇਹ ਹਾਲਤ ਹੈ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ? ਕਦੀ ਉਹ ਪੁਲਿਸ ਦੇ ਹੈੱਡਕੁਆਟਰ ਜਾਂਦੀ ਆ, ਉੱਥੇ ਕੋਈ ਨਹੀਂ ਮਿਲਦਾ ਉਹਨਾਂ ਨੂੰ। ਕਦੇ ਉਹ ਡਿਸਟ੍ਰਿਕਟ ਦੇ ਵਿੱਚ ਜਾ ਕੇ ਅਫਸਰਾਂ ਨੂੰ ਮਿਲਦੇ ਆ, ਉੱਥੇ ਪ੍ਰੋਪਰ ਰਿਸਪੌਂਸ ਨਹੀਂ ਮਿਲਦਾ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਖਾਸ ਤੌਰ ਤੇ ਵੀ ਛੋਟੀ ਜਿਹੀ ਕਿਤੇ ਇਨਸੀਡੈਂਟ ਹੋ ਜਾਏ ਤੇ ਤੁਸੀਂ ਪਬਲਿਸਿਟੀ ਲੈਣ ਤੋਂ ਸਾਰੇ ਉੱਤੋਂ ਲੈ ਕੇ ਥੱਲੇ ਤੱਕ ਸਰਗਰਮ ਹੋ ਜਾਂਦੇ। ਜੇ ਮਾੜਾ ਜਿਹਾ ਲੱਗਦਾ ਹੋਵੇ ਕਿ ਪਬਲਿਸਿਟੀ ਵੱਧ ਮਿਲ ਸਕਦੀ ਹੈ, ਦਿੱਲੀਓਂ ਕੇਜਰੀਵਾਲ ਸਾਹਿਬ ਨੂੰ ਵੀ ਹੈਲੀਕਾਪਟਰ ਤੇ ਲੈ ਆਉਂਦੇ ਹੋ। ਅੱਜ ਇੱਕ ਹਫ਼ਤਾ ਹੋ ਗਿਆ, ਤੁਸੀਂ ਦੱਸੋ ਕਿ ਤੁਹਾਡੇ ਕੋਲੋਂ ਇੰਨਾ ਟਾਈਮ ਵੀ ਨਹੀਂ ਨਿਕਲਿਆ ਕਿ ਉਸ ਪਰਿਵਾਰ ਨੂੰ ਜਾ ਕੇ ਤੁਸੀਂ ਮਿਲ ਲਓ। ਕਿੰਨੇ ਮੰਤਰੀ ਹੈ, ਕਿਸੇ ਕੋਲ ਸਮਾਂ ਨਹੀਂ ਨਿਕਲਿਆ ਕਿ ਇੱਕ ਸਰਵਿੰਗ ਆਰਮੀ ਅਫਸਰ ਦੇ ਨਾਲ ਐਡਾ ਵੱਡਾ ਇੱਕ ਕਾਂਡ ਹੋ ਗਿਆ। ਸਾਰੇ ਦੇਸ਼ ਦੀ ਜਿਹੜੀ ਆਰਮੀ ਹੈ, ਅਸੀਂ ਦੇਖ ਰਹੇ ਹਾਂ, ਮੈਂ ਮੀਡੀਆ ਦੇ ਵਿੱਚ ਰਿਟਾਇਰਡ ਅਫਸਰਾਂ ਦੇ ਵੀ ਕਮੈਂਟ ਕਿ ਕਿੰਨੇ ਉਹ ਦੁਖੀ ਹੈ, ਕਿੰਨੇ ਉਹ ਜਿਹੜੇ ਆ ਆਪਣੇ ਆਪ ਨੂੰ ਬੇਵਸ ਸਮਝ ਰਹੇ ਆ ਕਿ ਸਾਡੀ ਡਿਗਨਿਟੀ ਕੀ ਹੈ ਇਸ ਦੇਸ਼ ਦੇ ਵਿੱਚ ਕਿ ਸਾਡੇ ਸਰਵਿੰਗ ਕਰਨਲ ਦੇ ਉੱਤੇ ਐਡਾ ਵੱਡਾ ਜਿਹੜਾ ਉਹ ਅਸਾਲਟ ਹੋ ਗਿਆ, ਉਹ ਵੀ ਪੁਲਿਸ ਵੱਲੋਂ। ਔਰ ਸਭ ਤੋਂ ਮਾੜੀ ਗੱਲ ਹੈ ਜਿਹੜੀ ਤੁਸੀਂ ਸੋਚਦੇ ਨਹੀਂ ਪਏ ਭਗਵੰਤ ਮਾਨ ਜੀ, ਕਿ ਇਹ ਜਿਹੜੀ ਹਿੰਦੁਸਤਾਨ ਦੀ ਫੌਜ ਹੈ, ਸਾਡੇ Punjab ਦੇ ਘਰ ਘਰ ਚੋਂ ਕੋਈ ਨਾ ਕੋਈ ਬੱਚਾ ਇਹਦੇ ਵਿੱਚ ਨੌਕਰੀ ਕਰਦਾ। ਸਾਡੇ ਲੋਕਾਂ ਦੇ ਮਨ ਦੇ ਵਿੱਚ ਫੌਜ ਵਾਸਤੇ ਬਹੁਤ ਵੱਡੀ ਇੱਜ਼ਤ ਹੈ। ਹਰ ਚੌਥੇ ਦਿਨ ਫੌਜ ਦਾ ਕੋਈ ਨਾ ਕੋਈ ਜਵਾਨ ਤਿਰੰਗੇ ਵਿੱਚ ਲਪੇਟ ਕੇ ਤੇ ਦੇਸ਼ ਦੀ ਖਾਤਰ ਵੱਡੀਆਂ ਕੁਰਬਾਨੀਆਂ ਕਰਕੇ ਆਉਂਦਾ ਤੇ ਸਾਰੀ ਸਾਰੀ ਦੁਨੀਆ ਉਹਦੇ ਪਿੱਛੇ ਉਹਦੇ ਨਾਲ ਚੱਲਦੀ ਹੈ ਸਤਿਕਾਰ ਦੇ ਤੌਰ ਤੇ। ਪਰ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਕਿ ਇਹ ਜਿਹੜਾ ਬੇਲੋੜਾ ਇੱਕ ਤਣਾਅ ਫੋਰਸਸ ਦੇ ਵਿੱਚ ਬਣਿਆ ਹੋਇਆ, ਕਿੰਨਾ ਔਖਾ ਹੁੰਦਾ ਸਰਵਿੰਗ ਏਡੇ ਸੀਨੀਅਰ ਆਰਮੀ ਅਫਸਰਾਂ ਨੂੰ ਕਿ ਉਹ ਆਪਣੇ ਕਰਨਲ ਦੇ ਉਹਨੂੰ ਇਨਸਾਫ ਦੇਣ ਵਾਸਤੇ ਵਾਰ-ਵਾਰ ਪੁਲਿਸ ਦੇ ਨਾਲ ਮੀਟਿੰਗਾਂ ਕਰਨ।
ਇਹਦਾ ਜਿਹੜਾ ਸੰਦੇਸ਼ ਜਾ ਰਿਹਾ ਦੇਸ਼ ਦੀ ਆਰਮੀ ਨੂੰ ਔਰ ਜਿਹੜਾ ਫੋਰਸਸ ਦੇ ਵਿੱਚ ਆਪਸ ਦੇ ਵਿੱਚ ਤਣਾਅ ਬਣ ਰਿਹਾ, ਇਹ ਬਹੁਤ ਖਤਰਨਾਕ ਹੈ। ਇਹਨਾਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਸਰਕਾਰ ਨੂੰ ਨਿਭਾਉਣੀ ਚਾਹੀਦੀ ਹੈ। ਜੋ ਸਹੀ ਹੈ ਉਹ ਇਨਕੁਆਇਰੀ ਕਰਕੇ ਐਕਸ਼ਨ ਹੋਣਾ ਚਾਹੀਦਾ। ਅਸੀਂ ਕੋਈ ਨਹੀਂ ਕਹਿੰਦੇ ਕਿ ਤੁਸੀਂ ਆਹ ਕਰੋ, ਉਹ ਕਰੋ। ਤੱਥ ਤੁਹਾਡੇ ਸਾਹਮਣੇ ਨੇ, ਵੀਡੀਓ ਤੁਹਾਡੇ ਸਾਹਮਣੇ ਨੇ, ਪਰ ਇੰਨਾ ਸਮਾਂ ਦੇਣਾ, ਕੀ ਆਪਾਂ ਸੋਚ ਸਕਦੇ ਵੀ ਸਰਕਾਰ ਦੀ ਸ਼ਹਿ ਤੋਂ ਬਿਨਾਂ ਇਹ ਇਸ ਤਰੀਕੇ ਦੇ ਨਾਲ ਇੱਕ ਆਰਮੀ ਅਫਸਰ ਦੀ ਜਿਹੜੀ ਹੈ ਉਹ ਜਲਾਲਤ ਹੋ ਸਕਦੀ ਹੈ? ਕੱਲਾ ਅਫਸਰ ਕੋਈ ਥੱਲੇ ਸਟੈਂਡ ਲੈ ਸਕਦਾ ਜਿੰਨੀ ਦੇਰ ਤੱਕ ਸਰਕਾਰ ਉੱਤੇ ਜਿਹੜੀ ਆ ਉਹ ਸ਼ਹਿ ਨਾ ਦੇ ਰਹੀ ਹੋਵੇ? ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਕੋਈ ਸੁਹਿਰਦਤਾ ਦੇ ਨਾਲ ਸੋਚਣਾ ਚਾਹੀਦਾ, ਹਰ ਚੀਜ਼ ਨੂੰ ਮਜ਼ਾਕ ਨਾਲ ਨਹੀਂ ਲੈਣਾ ਚਾਹੀਦਾ। ਇਹ ਬਹੁਤ ਮਾੜਾ ਜਿਹੜਾ ਇਸ ਵੇਲੇ ਪੀਰੀਅਡ ਹੈ, ਇਹਦੇ ਤੋਂ ਤੁਹਾਨੂੰ ਸਬਕ ਸਿੱਖਣਾ ਚਾਹੀਦਾ। ਯੂਨੀਫਾਰਮ ਦੀ ਇੱਜ਼ਤ ਦਾ ਸਵਾਲ ਹੈ, ਤੁਹਾਨੂੰ ਆਪਣਾ ਬਣਦਾ ਰੋਲ ਜਿਹੜਾ ਉਹ ਨਿਭਾਉਣਾ ਚਾਹੀਦਾ। ਔਰ ਤੀਜੀ ਜਿਹੜੀ ਖਾਸ ਇੱਕ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਉਸ ਤੋਂ ਬਾਅਦ ਅਰਸ਼ਦੀਪ ਕਲੇਰ ਤੁਹਾਡੇ ਨਾਲ ਇੱਕ ਗੱਲ ਕਰਨਗੇ। ਇੱਕ ਤਾਮਿਲਨਾਡੂ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਸਾਹਿਬ ਵੱਲੋਂ 22 ਤਰੀਕ ਨੂੰ ਇੱਕ ਵੱਖ-ਵੱਖ ਸੂਬਿਆਂ ਦੇ, ਉਹਦੇ ਚ ਮੁੱਖ ਮੰਤਰੀ ਸਾਹਿਬਾਨ ਵੀ, ਪਾਰਟੀਆਂ ਦੇ ਲੀਡਰ ਸਾਹਿਬਾਨ ਵੀ, ਇੱਕ ਵੱਡੀ ਕਨਵੈਨਸ਼ਨ ਜਿਹੜੀ ਆ ਉਹ ਫੈਡਰਲਿਜ਼ਮ ਦੇ ਇਸ਼ੂ ਦੇ ਉੱਤੇ ਔਰ ਜਿਹੜਾ ਡੀਲਿਮਿਟੇਸ਼ਨ ਅੱਗੋਂ ਹੋਣੀ ਹੈ ਪਾਰਲੀਮੈਂਟ ਦੀ ਤੇ ਵਿਧਾਨ ਸਭਾਵਾਂ ਦੀ, ਉਸ ਇੰਪੋਰਟੈਂਟ ਇਸ਼ੂ ਦੇ ਉੱਤੇ ਔਰ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਉੱਤੇ ਜਿਹੜੀਆਂ ਕੋਈ ਕਮੀਆਂ ਨੇ ਉਹਦੇ ਉੱਤੇ ਉਹਨਾਂ ਨੇ ਚੇਨਈ ਦੇ ਵਿੱਚ ਜਿਹੜੀ ਆ ਉਹ ਰੱਖੀ ਆ। ਸ਼੍ਰੋਮਣੀ ਅਕਾਲੀ ਦਲ ਕਿਉਂਕਿ ਹਮੇਸ਼ਾ ਹੀ ਸੂਬਿਆਂ ਨੂੰ ਵੱਧ ਅਧਿਕਾਰਾਂ ਦਾ ਹਮਾਇਤੀ ਰਿਹਾ, ਕਿਉਂਕਿ 1973 ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਅਸੀਂ ਪਾਸ ਕੀਤਾ ਸੀ। ਉਸ ਤੋਂ ਪਹਿਲਾਂ ਆਲ ਇੰਡੀਆ ਅਕਾਲੀ ਕਾਨਫਰੰਸ ਦੇ ਵਿੱਚ ਬਟਾਲਾ ਦੇ ਵਿੱਚ ਹੀ ਅਸੀਂ ਇਹ ਇਸ਼ੂ ਲੈ ਲਿਆ ਸੀ। ਫਿਰ 1978 ਦੇ ਵਿੱਚ ਆਲ ਇੰਡੀਆ ਅਕਾਲੀ ਕਾਨਫਰੰਸ ਜਿਹੜੀ ਲੁਧਿਆਣੇ ਦੇ ਵਿੱਚ ਹੋਈ ਸੀ, ਉਹਦੇ ਵਿੱਚ ਅਨੰਦਪੁਰ ਸਾਹਿਬ ਵਾਲੇ ਮਤੇ ਨੂੰ ਸੋਧ ਕੇ ਦੁਬਾਰਾ ਪੇਸ਼ ਕੀਤਾ ਗਿਆ ਸੀ। ਔਰ ਉਸ ਵੇਲੇ ਵੀ ਜਿਹੜੀਆਂ ਦੇਸ਼ ਦੀਆਂ ਸੀਪੀਆਈ, ਜਨਤਾ ਪਾਰਟੀ, ਡੀਐਮਕੇ, ਇਹਨਾਂ ਪਾਰਟੀਆਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਟੈਂਡ ਦੀ ਜਿਹੜੀ ਆ ਉਹ ਪ੍ਰੋੜਤਾ ਕੀਤੀ ਸੀ। ਇਸ ਕਰਕੇ ਸਾਨੂੰ ਖੁਸ਼ੀ ਹੈ ਕਿਉਂਕਿ ਅੱਜ ਜਿਹੜੇ ਦੇਸ਼ ਦੇ ਵਿੱਚ ਹਾਲਾਤ ਬਣ ਰਹੇ ਆ, ਇੱਕ ਯੂਨਿਟਰੀ ਸਿਸਟਮ ਆਫ ਗਵਰਨਮੈਂਟ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ। ਸਾਰੀਆਂ ਜਿਹੜੀਆਂ ਸ਼ਕਤੀਆਂ ਨੇ, ਸੂਬਿਆਂ ਦੇ ਹੱਕ ਨੇ, ਉਹ ਕੇਂਦਰ ਦੇ ਵਿੱਚ ਜਿਹੜੇ ਆ ਆਪਣੇ ਕੋਲ ਸੀਮਤ ਕੀਤੇ ਜਾਣ ਦੀ ਪਿਛਲੀਆਂ ਕੇਂਦਰੀ ਸਰਕਾਰਾਂ ਵੱਲੋਂ ਲਗਾਤਾਰ ਇੱਕ ਦੌੜ ਲੱਗੀ ਹੋਈ ਆ।
ਔਰ ਸੂਬਿਆਂ ਨੂੰ ਮੈਂ ਸਮਝਦਾ ਕਿ ਇੱਕ ਭਿਖਾਰੀ ਬਣਾ ਕੇ ਇਹਨਾਂ ਨੇ ਰੱਖ ਦਿੱਤਾ। ਸੋ ਸੰਵਿਧਾਨ ਨੂੰ ਸਹੀ ਮਾਇਨਿਆਂ ਦੇ ਵਿੱਚ ਫੈਡਰਲ ਸ਼ੇਪ ਦੇਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਵੀ ਲੰਬਾ ਸੰਘਰਸ਼ ਕੀਤਾ। ਸੋ ਸਾਡੇ ਵਰਕਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਤੇ ਮੈਂ, ਅਸੀਂ ਦੋਵੇਂ ਹੀ ਕੱਲ ਉੱਥੇ ਚੇਨਈ ਜਾਵਾਂਗੇ। ਪਰਸੋਂ ਕਨਵੈਨਸ਼ਨ ਦੇ ਵਿੱਚ ਅਸੀਂ ਜਿਹੜਾ ਉਹ ਪਾਰਟਿਸਿਪੇਟ ਕਰਾਂਗੇ ਔਰ ਜਿਹੜੇ ਉੱਥੇ ਇਸ਼ੂ ਨੇ ਉਹਦੇ ਤੇ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਅਸੀਂ ਰੱਖਾਂਗੇ। ਸੋ ਮੈਂ ਅਰਸ਼ਦੀਪ ਕਲੇਰ ਜੀ ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਆ ਅਗਲਾ ਪੁਆਇੰਟ ਕਹਿਣ।
ਵੈਸੇ ਤਾਂ ਡਾਕਟਰ ਸਾਹਿਬ ਨੇ ਹਰ ਇੱਕ ਗੱਲ ਬੜੀ ਵਿਸਥਾਰ ਦੇ ਵਿੱਚ ਰੱਖੀ ਹੈ, ਪਰ ਮੈਂ ਕੁਝ ਗੱਲਾਂ ਜਿਹੜੀਆਂ ਕਿ ਮੌਜੂਦਾ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਕੀਤੀਆਂ ਨੇ, ਉਹਨਾਂ ਬਾਰੇ ਮੈਂ ਜ਼ਰੂਰ ਕਹਿਣਾ ਚਾਹੁੰਦਾ। ਜੋ ਕੱਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੇਂਦਰ ਦੇ ਇਸ਼ਾਰੇ ਤੇ, ਕੇਜਰੀਵਾਲ ਸਾਹਿਬ ਦੇ ਇਸ਼ਾਰੇ ਤੇ ਕੀਤਾ, ਇਹ ਤਾਂ ਡੈਮੋਕ੍ਰੇਸੀ ਦੇ ਜਿਹੜੇ ਬੇਸਿਕ ਪ੍ਰਿੰਸੀਪਲਸ ਹੈ, ਇਹ ਤਾਂ ਉਹਨਾਂ ਦੇ ਵੀ ਵਿਰੁੱਧ ਹੈ। ਸਾਡਾ ਜਿਹੜਾ ਸੰਵਿਧਾਨ ਹੈ, ਉਹ ਸਾਰਿਆਂ ਨੂੰ ਹੱਕ ਦਿੰਦਾ ਹੈ ਧਰਨਾ ਕਰਨ ਦਾ, ਮੁਜ਼ਾਹਰਾ ਕਰਨ ਦਾ, ਆਪਣੇ ਹੱਕੀ ਮੰਗਾਂ ਨੂੰ ਰੱਖਣ ਦਾ। ਔਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਦੇ ਉੱਤੇ ਫਰਜ਼ ਹੁੰਦਾ ਹੈ ਕਿ ਜਿਹੜੀਆਂ ਜਥੇਬੰਦੀਆਂ ਧਰਨੇ ਦੇ ਉੱਤੇ ਬੈਠੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਇਹ ਸਰਕਾਰਾਂ ਨੇ ਕਰਨੀ ਹੈ। ਤੇ ਬਹੁਤ ਵਾਰ ਐਸੇ ਵੀ ਦੇਸ਼ ਦੇ ਵਿੱਚ ਉਦਾਹਰਨ ਨੇ ਕਿ ਜਿੱਥੇ ਹਥਿਆਰਬੰਦ ਜਥੇਬੰਦੀਆਂ ਨਾਲ ਵੀ ਸਰਕਾਰਾਂ ਨੇ ਗੱਲਬਾਤ ਦਾ ਰਸਤਾ ਖੋਲ੍ਹਿਆ, ਪਰ ਕਿਸੇ ਸਰਕਾਰ ਨੇ ਅੱਜ ਤੱਕ ਨੁਮਾਇੰਦੇ ਜਿਹੜੇ ਗੱਲਬਾਤ ਕਰਨ ਦੇ ਲਈ ਆਏ ਹੋਣ, ਨੁਮਾਇੰਦੇ ਕੈਦ ਨਹੀਂ ਕੀਤੇ। ਆਜ਼ਾਦ ਭਾਰਤ 'ਚ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਐਸੀ ਉਦਾਹਰਨ ਹੈ ਕਿ ਨੁਮਾਇੰਦੇ ਕੈਦ ਹੋਏ ਹੋਣ। ਇਹ ਤਾਂ ਪੁਰਾਤਨ ਸਮਿਆਂ 'ਚ ਮੁਗਲਾਂ ਨੇ ਨਹੀਂ ਕੀਤੇ। ਇਹ ਤਾਂ ਉਹ ਤੋਂ ਪਹਿਲਾਂ ਦੇ ਸਮਿਆਂ 'ਚ ਵੀ ਜਿਹੜਾ ਦੂਤ ਹੈ, ਜਿਹੜਾ ਐਮਬੈਸਡਰ ਹੈ, ਜਿਹੜਾ ਗੱਲਬਾਤ ਕਰਨ ਆਇਆ, ਉਹਨੂੰ ਇੱਕ ਸ਼ਿਸ਼ਟਾਚਾਰ ਦੇ ਤਹਿਤ ਇੱਕ ਸਨਮਾਨ ਦਿੱਤਾ ਜਾਂਦਾ। ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ, ਜਿਹੜੇ ਕਿ ਆਪਣੇ ਆਪ ਨੂੰ ਪਾਰਟੀ ਕਹਿੰਦੀ ਹੈ ਕਿ ਜੀ ਅਸੀਂ ਅੰਦੋਲਨਾਂ ਦੇ ਵਿੱਚੋਂ ਨਿਕਲੇ ਹਾਂ, ਜਿਹੜੇ ਕਹਿੰਦੇ ਨੇ ਕਿ ਅੰਦੋਲਨ ਕਰਨਾ ਚਾਹੀਦਾ ਹੱਕੀ ਮੰਗਾਂ ਦੇ ਲਈ, ਅੱਜ ਅੰਦੋਲਨਾਂ ਤੋਂ, ਧਰਨੇ ਪ੍ਰਦਰਸ਼ਨਾਂ ਤੋਂ ਇੰਨਾ ਡਰ ਗਈ ਹੈ ਕਿ ਗੱਲਬਾਤ ਕਰਨ ਆਏ ਕਿਸਾਨਾਂ ਨੂੰ ਕੈਦ ਕੀਤਾ ਹੈ। ਮੈਨੂੰ ਲੱਗਦਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਸ਼ਰਮਨਾਕ ਕਾਰਾ ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ। ਤਾਂ ਫਿਰ ਉਹੀ ਮੁਹਾਵਰਾ ਹੋ ਗਿਆ ਕਿ ਮੂੰਹ ਤੇ ਰਾਮ ਰਾਮ, ਬਗਲ ਦੇ ਵਿੱਚ ਛੁਰੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਸ ਗੱਲ ਲਈ ਵੀ ਅੱਜ Punjab ਨੂੰ ਜਵਾਬਦੇਹ ਨੇ, ਕਿਸਾਨਾਂ ਨੂੰ ਜਵਾਬਦੇਹ ਨੇ ਕਿ ਹਾਲਾਤਾਂ ਲਈ ਜ਼ਿੰਮੇਵਾਰ ਕੌਣ? ਕਿਉਂਕਿ 2022 ਤੋਂ ਪਹਿਲਾਂ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਆਪ ਹੋਣ, ਇਹ ਬਿਆਨ ਦਿੰਦੇ ਸੀ ਕਿ ਜੀ ਜੇ ਕੇਂਦਰ ਸਰਕਾਰ ਐਮਐਸਪੀ ਨਹੀਂ ਦੇ ਸਕਦੀ, ਜੇ ਉਰੇ ਦੀਆਂ ਸੂਬਾ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਐਮਐਸਪੀ ਨਹੀਂ ਦੇ ਸਕਦੀਆਂ, ਤਾਂ ਕੁਰਸੀ ਛੱਡ ਕੇ ਪਾਸੇ ਹੋ ਜਾਣ, ਸਾਡੀ ਸਰਕਾਰ ਬਣੂ, ਅਸੀਂ 23 ਦੀਆਂ 23 ਫਸਲਾਂ ਤੇ ਐਮਐਸਪੀ ਦੇਵਾਂਗੇ। ਆਹੀ ਗੱਲ ਕੇਜਰੀਵਾਲ ਦੇ ਇਸ਼ਾਰੇ ਤੇ ਇਹਨਾਂ ਦੇ ਮੰਤਰੀ ਜਿਹੜੇ ਅੱਜ ਹੁਣ ਨਹੀਂ ਰਹੇ, ਅਨਮੋਲ ਗਗਨ ਮਾਨ ਜੀ, ਹੁਣ ਤਾਂ ਕੁਰਸੀ ਵੀ ਚਲੀ ਗਈ, ਉਹ ਵੀ ਬੜੀ ਚੁਟਕੀਆਂ ਮਾਰ ਕੇ ਕਹਿੰਦੇ ਸੀ ਅਸੀਂ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ।
ਤੇ ਅੱਜ ਜਦੋਂ ਐਮਐਸਪੀ ਦੇਣ ਦਾ ਵਕਤ ਆਇਆ ਤਾਂ ਨਾਲੇ ਤਾਂ ਘਰੇ ਬੁਲਾ ਕੇ ਕਿਸਾਨਾਂ ਦੇ ਨਾਲ ਮੀਟਿੰਗਾਂ ਦੇ ਵਿੱਚ ਬਦਤਮੀਜ਼ੀ, ਉੱਥੇ ਧਮਕੀਆਂ, ਤੇ ਕੇਂਦਰ ਸਰਕਾਰ ਨਾਲ ਮੀਟਿੰਗ ਕਰਾਉਣ ਲੱਗੇ, ਉੱਥੇ ਵੀ ਮੀਟਿੰਗ ਖਤਮ ਕਰਕੇ ਕੇਂਦਰ ਨੇ ਤੇ Punjab ਨੇ ਰਲ ਕੇ ਇਹ ਭੋਲੇ ਭਾਲੇ ਕਿਸਾਨ ਨੂੰ ਠੱਗਿਆ। ਮੈਂ ਪੁੱਛਣਾ ਚਾਹੁੰਦਾ ਕਿ ਅੱਜ ਜਿਹੜੇ ਲਗਾਤਾਰ ਇਹਨਾਂ ਦੇ ਮੰਤਰੀ ਬਿਆਨ ਦੇ ਰਹੇ ਨੇ ਅਕੇ ਜੀ Punjab ਦੇ ਵਿੱਚ ਜਿਹੜਾ ਕਾਰੋਬਾਰ ਹੈ ਉਹ ਇਹਦੇ ਨਾਲ ਫਰਕ ਪੈਂਦਾ ਕਿਉਂਕਿ ਰਸਤੇ ਬੰਦ ਨੇ, ਪਰ ਇਹ ਜਿਹੜੇ ਹਾਲਾਤ ਰਸਤੇ ਬੰਦ ਹੋਏ, ਇਹ ਹਾਲਾਤ ਤਾਂ ਤੁਸੀਂ ਆਪ ਪੈਦਾ ਕੀਤੇ। ਜਿਹੜੇ ਭਗਵੰਤ ਮਾਨ ਸਾਹਿਬ ਇਹ ਬਿਆਨ ਦਿੰਦੇ ਸੀ ਅਕੇ ਜੀ ਜੇ ਕਿਸਾਨ ਚੰਡੀਗੜ੍ਹ ਆ ਕੇ ਨਹੀਂ ਧਰਨੇ ਦਊਗਾ, ਜੇ ਦਿੱਲੀ ਜਾ ਕੇ ਨਹੀਂ ਧਰਨੇ ਦਊ, ਫਿਰ ਕੀ ਲਾਹੌਰ ਜਾ ਕੇ ਦਊਗਾ? ਕਿਆ ਭਗਵੰਤ ਮਾਨ ਨੇ ਬਿਆਨ ਦਿੱਤਾ? ਤਾਂ ਮੁੱਖ ਮੰਤਰੀ ਸਾਹਿਬ, ਜ਼ਿੰਮੇਵਾਰੀ ਅੱਜ ਤੁਹਾਡੀ ਸੀ ਇਹ ਕਿਸਾਨ ਨੂੰ ਦਿੱਲੀ ਲੈ ਕੇ ਜਾਣਾ, ਪਰ ਕਿਉਂਕਿ ਛਡਯੰਤਰ ਐਸੇ ਵੱਡੇ ਸੀ, ਪਹਿਲਾਂ ਦਿੱਲੀ ਦੇ ਵਿੱਚ ਚੋਣ ਸੀ, ਅਰਵਿੰਦ ਕੇਜਰੀਵਾਲ ਦੀ ਉੱਥੇ ਹਾਲਤ ਪਤਲੀ ਸੀ, ਹੁਣ ਤਾਂ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਕਿੰਨੀ ਸ਼ਰਮਨਾਕ ਹਾਰ ਹੋਈ ਹੈ। ਜਿੰਨੀ ਦੇਰ ਦਿੱਲੀ ਚੋਣਾਂ ਚੱਲਦੀਆਂ ਰਹੀਆਂ, ਛਡਯੰਤਰ ਤਹਿਤ ਇਹ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਤੇ ਬਿਠਾ ਕੇ ਰੱਖਿਆ, ਹਰਿਆਣੇ ਦੀ ਸਰਕਾਰ ਨਾਲ ਮਿਲੀ ਭੁਗਤ 'ਚ ਬਿਠਾ ਕੇ ਰੱਖਿਆ, ਨੌਜਵਾਨਾਂ ਦੀ ਗੋਲੀਆਂ ਲੱਗ ਕੇ ਮੌਤ ਤੱਕ ਉਹ ਬਾਰਡਰਾਂ ਦੇ ਉੱਤੇ ਹੋਈ ਤੇ ਸਾਡੇ ਮੁੱਖ ਮੰਤਰੀ ਨੇ ਜ਼ੀਰੋ FIR ਦਰਜ ਕੀਤੀ। ਤੇ ਅੱਜ ਜਦੋਂ ਉਰੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਦੀ ਸੀਟ ਚਾਹੀਦੀ ਹੈ ਤਾਂ ਇੱਕ ਮਿੰਟ ਦੇ ਵਿੱਚ ਕਿਸਾਨ ਕੈਦ ਵੀ ਕਰਤੇ, ਥਾਣਿਆਂ 'ਚ ਵੀ ਸਿੱਟ ਤੇ, ਜੇਲ੍ਹਾਂ 'ਚ ਵੀ ਬੰਦ ਕਰਤੇ ਤੇ ਬਾਰਡਰ ਵੀ ਖੁੱਲ ਗਏ। ਤਾਂ ਇਹਦੇ ਨਾਲੋਂ ਚੰਗਾ ਹੁੰਦਾ ਭਗਵੰਤ ਮਾਨ ਸਾਹਿਬ ਕਿ ਜਿਹੜਾ ਦਿੱਲੀ ਕਪੂਰਥਲਾ ਹਾਊਸ ਹੈ ਮੁੱਖ ਮੰਤਰੀ ਦਾ, ਜਿੱਥੇ ਆਪਾਂ ਵਿਆਹ ਸ਼ਾਦੀਆਂ ਕਰਨ ਲੱਗੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ, ਇਹ ਕਿਸਾਨ ਤੁਸੀਂ ਉੱਥੇ ਲੈ ਕੇ ਜਾਂਦੇ ਕਪੂਰਥਲਾ ਹਾਊਸ, ਉੱਥੇ ਇਹਨਾਂ ਦੀ ਕੇਂਦਰ ਸਰਕਾਰਾਂ ਨਾਲ ਮੀਟਿੰਗਾਂ ਕਰਾਉਂਦੇ, ਕਿਉਂ ਨਹੀਂ ਉੱਥੇ ਮੀਟਿੰਗਾਂ ਹੋ ਸਕਦੀਆਂ ਸੀ? ਇਹ ਸਾਰਾ ਕੁਝ ਕਿਸਾਨੀ ਦੇ ਨਾਲ ਧੋਖਾ ਹੈ, Punjab ਦੇ ਨਾਲ ਧੋਖਾ ਹੈ। ਤੇ ਉਹ ਤੋਂ ਖਤਰਨਾਕ ਖੇਡ ਅੱਜ ਹੁਣ ਆਮ ਆਦਮੀ ਪਾਰਟੀ ਖੇਡਣੀ ਹੈ ਕਿ ਜੀ ਹੁਣ ਕਿਸਾਨਾਂ ਤੇ ਵਪਾਰੀਆਂ 'ਚ ਪਾੜਾ ਕਰ ਦਿਓ। ਇਹ ਜਿਹੜਾ ਸੂਬਾ ਹੈ, ਇਹ ਜਿਹੜਾ ਦੇਸ਼ ਹੈ, ਇਹਦੀ ਰੀੜ੍ਹ ਦੀ ਹੱਡੀ, ਇਹਦੀ ਜੇ ਇਕਨੋਮਿਕ ਗਰੋਥ ਹੈ ਤਾਂ ਉਹਦਾ ਬੇਸ ਹੈ ਕਿਸਾਨੀ। ਜੇ ਕਿਸਾਨੀ ਮਰਦੀ ਹੈ ਤਾਂ ਹੌਲੀ ਹੌਲੀ ਸਾਰੇ ਵਪਾਰ ਮਰ ਜਾਣੇ ਆ। ਇਹ ਭਾਈਚਾਰਾ ਇੱਕ ਦੂਜੇ ਨਾਲ ਜੁੜਿਆ ਹੋਇਆ। ਸੋ ਆਪਣੀ ਇੱਕ ਚੋਣ ਲਈ ਸਿਰਫ ਕੇਜਰੀਵਾਲ ਸਾਹਿਬ ਦਾ ਰਾਜ ਸਭਾ ਦਾ ਰਸਤਾ ਸਾਫ਼ ਕਰਨ ਦੇ ਲਈ ਇਹ ਜਿਹੜਾ ਹੁਣ ਸਮਾਜ ਦੇ ਵਿੱਚ ਕਿਸਾਨ ਵਰਸਸ ਵਪਾਰੀ ਦਾ ਪਾੜਾ ਜਾਣ ਬੁੱਝ ਕੇ ਖੜਾ ਕੀਤਾ ਜਾ ਰਿਹਾ, ਇਹ ਬੇਹੱਦ ਸ਼ਰਮਨਾਕ ਹੈ। ਇਹਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਸਰਕਾਰ ਨੂੰ ਕਿ ਹੁਣ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਲਈ ਇਹ ਜਿਹੜਾ ਸਮਾਜਿਕ ਤਾਣਾ ਬਾਣਾ, ਕਿਉਂਕਿ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ, ਨਸ਼ਾ Punjab ਦੇ ਵਿੱਚ ਹਾਈ ਕੋਰਟ ਨੇ ਮੋਹਰ ਲਾਤੀ ਕਿ ਤੁਹਾਡੀ ਸਰਕਾਰ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਉਹ ਭਾਈ ਹੁਣ ਜਿਹੜਾ ਇਹ ਭਾਈਚਾਰਾ ਹੈ, ਇਹ ਜਿਹੜਾ ਸਾਰੇ ਵਪਾਰੀਆਂ ਦਾ, ਕਿਸਾਨਾਂ ਦਾ ਇਹ ਭਾਈਚਾਰਾ, ਹੁਣ ਇਹਨੂੰ ਭਾਈਚਾਰੇ ਨੂੰ ਵੀ ਜੇ ਤੁਸੀਂ ਖਤਮ ਕਰਨ ਵਾਲੇ ਪਾਸੇ ਨੂੰ ਚੱਲ ਰਹੇ ਹੋ ਤਾਂ ਆਮ ਆਦਮੀ ਪਾਰਟੀ ਦਾ ਵਜੂਦ ਖਤਮ ਹੋ ਜੂ, Punjab 'ਚੋਂ ਕਦੇ ਭਾਈਚਾਰਾ ਨਹੀਂ ਖਤਮ ਹੋਣਾ।
ਹਾਂਜੀ, ਕੋਈ ਕਿਸੇ ਦਾ ਕੋਈ ਸਵਾਲ ਜੀ?
ਲੱਗਦਾ ਜੀ, ਇਹ ਕੁਝ ਦਿਨ ਪਹਿਲਾਂ ਜਿਹੜਾ ਸੀਐਮ ਨਾਲ ਕਿਸਾਨਾਂ ਦੀ ਤਲਖੀ ਹੋਈ ਆ, ਉਹਦਾ ਇਹ ਨਤੀਜਾ ਹੈ ਸਾਰਾ, ਉਹ ਆਪਣੀ ਇੱਕ ਜਿਹੜੀ ਆ ਖੁੰਦਕ ਕੱਢਣ ਦੇ ਤਰੀਕੇ ਨਾਲ ਕੀਤਾ ਕਰ
ਦੇਖੋ, ਅਸਲੀ ਜਿਹੜੀ ਗੱਲ ਹੈ ਨਾ, ਉਹ ਤੁਹਾਨੂੰ ਅਸੀਂ ਦੱਸ ਦਿੱਤੀ ਵੀ ਇਹ ਹੁਣ ਸੜਕ ਬੰਦ ਦਾ ਭਾਂਡਾ ਕਿਸਾਨਾਂ ਸਿਰ ਭੰਨ ਕੇ ਤੇ ਵਪਾਰੀ ਵਰਗ ਨੂੰ ਖੁਸ਼ ਕਰਨ ਲੱਗੇ। ਜਦੋਂ ਕਿ ਸੜਕਾਂ ਜਿਹੜੀਆਂ ਬੰਦ ਕੀਤੀਆਂ, ਅਸੀਂ ਕਿਹਾ ਨਾ ਕਿਸਾਨ ਤਾਂ ਰਾਤੀ ਤੁਸੀਂ ਫੜ ਕੇ ਲੈ ਕੇ ਤੇ ਸੜਕਾਂ ਰਾਤ ਨੂੰ ਕਿਉਂ ਨਹੀਂ ਖੁੱਲ ਗਈਆਂ ਆਪਣੇ ਆਪ? ਕਿਉਂਕਿ ਉਹ ਜਿਹੜਾ ਇੰਨਾ ਉੱਥੇ ਕੰਕਰੀਟ ਤੇ ਤਾਰਾਂ ਲਾਈਆਂ ਸੀ, ਉਹ ਹਰਿਆਣਾ ਸਰਕਾਰ ਨੇ ਲਾਈਆਂ ਸੀ। ਅਸੀਂ ਤਾਂ ਬੜੀ ਵਾਰੀ ਕਹਿੰਦੇ ਸੀ ਵੀ Punjab ਦੇ ਰਸਤੇ ਬੰਦ ਕਿਉਂ ਹੈ, Punjab ਦਾ ਮੁੱਖ ਮੰਤਰੀ ਦਿੱਲੀ ਦੀ ਸਰਕਾਰ ਤੇ ਗਲ ਕਿਉਂ ਨਹੀਂ ਪੈਂਦਾ? ਅਸੀਂ ਪ੍ਰੈਸ ਕਾਨਫਰੰਸ ਕਰਕੇ ਇਸੇ ਜਗ੍ਹਾ ਤੇ ਮੈਂ ਆਪ ਕਿਹਾ ਸੀ ਵੀ ਸਾਡੇ ਜਿਹੜੇ ਅਫਸਰ ਹੈਗੇ ਆ, ਇਹ ਜਾ ਕੇ ਉੱਥੇ ਖੜਦੇ ਕਿਉਂ ਨਹੀਂ ਵੀ ਤੁਸੀਂ ਰਸਤਾ ਖੋਲੋ, ਸਾਡਾ Punjab ਦਾ ਰਸਤਾ ਤੁਸੀਂ ਕਿੱਦਾਂ ਬੰਦ ਕੀਤਾ? ਜੇ ਇਹ ਸਟੈਂਡ ਲੈਣਾ ਹੁੰਦਾ, ਕਿਸੇ ਸਟੇਟ ਦਾ ਕੋਈ ਰਸਤਾ ਏਦਾਂ ਦੂਜੀ ਸਟੇਟ ਨਹੀਂ ਬੰਦ ਕਰ ਸਕਦੀ, ਪਰ ਕਿਉਂਕਿ ਮਿਲੀ ਭੁਗਤ ਸੀ ਤੇ ਦੋਸ਼ ਦੇਣਾ ਸੀ ਬੀਜੇਪੀ ਨੇ ਵੀ ਤੇ ਇਹਨਾਂ ਨੇ ਵੀ ਰਲ ਕੇ ਕਿਸਾਨਾਂ ਨੂੰ। ਕਿਸਾਨ ਤਾਂ ਜਦੋਂ ਅੱਗੇ ਰਸਤਾ ਹੈ ਨਹੀਂ ਸੀ ਜੋ ਖੱਬੇ ਪਾਸੇ ਬਹਿ ਗਿਆ, ਉੱਥੇ ਨਹੀਂ ਤੁਸੀਂ ਖੋਲਦੇ ਸੀ ਤੇ ਉਹਨਾਂ ਟੈਂਟ ਲਾ ਲਏ, ਕਿਉਂਕਿ ਕਿੰਨੇ ਮਹੀਨੇ ਹੋ ਗਏ, ਉਹ ਤਾਂ ਕਹਿੰਦਾ ਸੀ ਖੋਲੋ ਅਸੀਂ ਅੱਗੇ ਜਾਈਏ। ਇਸ ਕਰਕੇ ਬੇਈਮਾਨੀ ਤੁਹਾਡੀ, ਤੁਸੀਂ ਇਹ ਚਾਹੁੰਦੇ ਸੀ ਕਿ ਰਸਤਾ ਬੰਦ ਰਵੇ ਤੇ ਲੋਕੀ ਗਾਲਾਂ ਕੱਢਣਗੇ ਕਿਸਾਨਾਂ ਨੂੰ, ਤੇ ਰਸਤੇ ਤੋਂ ਉਹ ਤਾਂ ਖੱਬੇ ਪਾਸੇ ਬੈਠੇ ਆ, ਖਨੌਰੀ ਵੀ ਖੱਬੇ ਪਾਸੇ ਬੈਠੇ ਆ, ਆਪਣਾ ਦਾਲ ਪਾਣੀ ਉੱਥੇ ਛਕੀ ਜਾਂਦੇ ਆ। ਹੁਣ ਜੇ ਕੱਲ ਜਿਹੜੇ ਤੁਸੀਂ ਆ ਪੱਥਰ ਅੱਜ ਹਟਾਉਂਦੇ ਪਏ ਹੋ, ਇਹ ਪਹਿਲਾਂ ਹਟਾ ਦਿੰਦੇ ਤਾਂ ਅੱਗੇ ਨਿਕਲ ਜਾਂਦੇ, ਉਹਨਾਂ ਨੇ ਤਾਂ ਪ੍ਰੋਟੈਸਟ ਹੀ ਕਰਨਾ ਸੀ। ਇਹ Punjab ਦਾ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਕੀਤਾ ਸੀ, ਇਹੀ ਦੱਸਣਾ ਚਾਹੁੰਦੇ ਆ ਕਿ ਇਹ ਇਹਨਾਂ ਨੇ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਰਲ ਕੇ ਕੀਤਾ।
ਚੀਮਾ ਸਾਹਿਬ, ਇੱਕ ਸਰਕਾਰ ਵਾਰ-ਵਾਰ ਦਾਅਵਾ ਕਰ ਰਹੀ ਹੈ ਵੀ ਕਿਸਾਨਾਂ ਦੀ ਜਿਹੜੀ ਮੰਗ ਹੈ ਉਹ ਕੇਂਦਰ ਨਾਲ ਸੰਬੰਧਿਤ ਨਹੀਂ, ਇਸ ਨੂੰ ਤੁਸੀਂ ਕਿਵੇਂ ਦੇਖਦੇ
ਨਹੀਂ, ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਵੀ ਤੁਸੀਂ ਆ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ ਕਿ ਨਹੀਂ? 22 ਕਿ 23?
23 ਫਸਲਾਂ।
23 ਤੇ ਤੁਸੀਂ ਕੀਤੀ ਸੀ ਕਿ ਨਹੀਂ? ਜੇ ਤੁਹਾਡਾ ਮੈਨੀਫੈਸਟੋ ਸੀ ਤੇ ਤੁਸੀਂ ਕਿਉਂ ਕਹਿੰਦੇ ਹੋ ਵੀ ਕੇਂਦਰ ਨਾਲ ਸੀ? ਕੇਂਦਰ ਨਾਲ ਵੀ ਉਹਨਾਂ ਦੇ ਇਸ਼ੂ ਹੈ, ਉਹ ਇੱਕ ਨੈਸ਼ਨਲ ਇਸ਼ੂ ਹੈ, ਕਿਉਂਕਿ ਇਕੱਲਾ Punjab ਦਾ ਨਹੀਂ, ਦੇਸ਼ ਦੀ ਬਾਕੀ ਕਿਸਾਨੀ ਵੀ ਜਿਹੜੀ ਐਮਐਸਪੀ ਦੀ ਗਰੰਟੀ ਦੀ ਲੜਾਈ ਲੜ ਰਹੀ ਹੈ। ਪਰ ਸਾਡਿਆਂ ਦਾ ਤਾਂ ਰੌਲਾ ਹੀ ਕੋਈ ਨਹੀਂ। ਸਾਡੀ ਤਾਂ ਸਟੇਟ ਗਵਰਨਮੈਂਟ ਨੇ ਵੋਟਾਂ ਹੀ ਇਸੇ ਸਿਰ ਤੇ ਲਈਆਂ ਸੀ ਕਿ ਅਸੀਂ 23 ਜਿਹੜੇ ਹੈਗੇ ਆ 23 ਫਸਲਾਂ ਤੇ ਐਮਐਸਪੀ ਲਵਾਂਗੇ, ਤੇ ਉਹ ਵੀ 5 ਮਿੰਟਾਂ 'ਚ ਕਹਿੰਦੇ ਸੀ ਚੁਟਕੀ ਨਾਲ 5 ਮਿੰਟਾਂ 'ਚ ਕਰ ਦੇਣਾ। ਚਲੋ 5 ਨਹੀਂ, ਹੁਣ 3 ਸਾਲ ਹੋ ਗਏ, 5 ਮਿੰਟ ਨਹੀਂ ਤਾਂ। ਤੇ ਹੁਣ 3 ਸਾਲਾਂ ਬਾਅਦ ਵੀ ਇਹ ਸਾਡੀ ਸਟੇਟ ਦੇ ਕਿਸਾਨਾਂ ਦਾ ਤਾਂ ਇਹਨਾਂ ਨੂੰ ਪੂਰਾ ਕਰਨਾ ਚਾਹੀਦਾ, ਬਾਕੀ ਤਾਂ ਜਿਹੜੇ ਆ ਦਿੱਲੀ ਵਾਲੇ ਜਾਣਨ, ਪਰ ਇਹਨਾਂ ਨੂੰ ਤਾਂ ਕਰਨਾ ਚਾਹੀਦਾ।
ਹੋ? ਅਕਾਲੀ ਦਲ ਕੀ ਕਿਸਾਨਾਂ ਹਮਾਇਤ ਕਰਦਾ ਹੈ?
ਇਹ ਅਸੀਂ ਸ਼ੁਰੂ ਤੋਂ ਹੀ ਹਮਾਇਤ ਕਰਦੇ ਆ ਉਹਨਾਂ ਦੀ। ਦੇਖੋ, ਹੁਣ ਮੰਗਾਂ ਤੇ ਇਹਨਾਂ ਨੇ ਮੰਨ ਲਈਆਂ, ਹਮਾਇਤ ਤਾਂ ਉਸ ਚੀਜ਼ ਦੀ ਹੁੰਦੀ ਹੈ ਕਿ ਜਿੱਥੇ ਹਾਲੇ ਕੋਈ ਰੌਲਾ ਵੀ ਇਹ ਇਸ਼ੂ ਠੀਕ ਹੈ ਕਿ ਨਹੀਂ। ਇਹ ਤਾਂ ਮੰਨ ਚੁੱਕੇ ਆ, ਇਹਨਾਂ ਨੇ ਐਲਾਨ ਕਰਕੇ ਉਹਨਾਂ ਨੂੰ ਉਠਾਇਆ।
ਤੇ ਹੁਣ ਇੰਪਲੀਮੈਂਟ ਨਹੀਂ ਹੋਣ ਦੀ ਗੱਲ ਹੈ, ਤੇ ਜੇ ਇੰਪਲੀਮੈਂਟ ਨਹੀਂ ਕਰਦੇ ਤਾਂ ਸਰਕਾਰ ਬੇਈਮਾਨੀ ਕਰ ਰਹੀ ਹੈ। ਇਸ ਕਰਕੇ ਅਸੀਂ ਤਾਂ ਸ਼ੁਰੂ ਤੋਂ ਉਹਨਾਂ ਦੇ ਨਾਲ।
ਜਾਖੜ ਸਾਹਿਬ ਕਹਿੰਦੇ ਕਿ ਕਿਤੇ ਨਾ ਕਿਤੇ ਇਹ ਸਾਰਾ ਕਿਸਾਨਾਂ ਨੂੰ ਇਸਤੇਮਾਲ ਕੀਤਾ ਗਿਆ ਹੈ। ਪਹਿਲੇ ਅੰਨਾ ਹਜ਼ਾਰੇ ਨੂੰ ਇਸਤੇਮਾਲ,
ਹਾਂ, ਬਿਲਕੁਲ ਉਹਨਾਂ ਦੀ ਸਹੀ ਗੱਲ ਹੈ, ਪਰ ਦੋਨਾਂ ਨੇ ਕੀਤਾ, ਬੀਜੇਪੀ ਨੇ ਵੀ ਕੀਤਾ ਤੇ ਆਮ ਆਦਮੀ ਪਾਰਟੀ ਨੇ ਕੀਤਾ। ਅਸੀਂ ਵੀ ਇਸਤੇਮਾਲ ਦੀ ਗੱਲ ਕਰ ਰਹੇ ਆ। ਜਿਹੜੀ ਅਸੀਂ ਸਾਰੀ ਗੱਲ ਦੱਸ ਰਹੇ ਹਾਂ, ਇਹ ਰਲ ਕੇ ਇਸਤੇਮਾਲ ਕੀਤਾ ਇਸਤੇਮਾਲ ਹੀ ਹੈ। ਜਾਖੜ ਸਾਹਿਬ ਠੀਕ ਕਹਿੰਦੇ ਆ, ਪਰ ਬੀਜੇਪੀ ਨੇ ਵੀ ਕੀਤਾ ਤੇ ਇਹਨਾਂ ਨੇ ਵੀ ਕੀਤਾ।
ਪ੍ਰਤਾਪ ਬਾਜਵਾ ਦਾ ਵੀ ਇਹੀ ਕਹਿਣਾ, ਉਹ ਕਹਿੰਦੇ ਕਿ ਬੀਜੇਪੀ ਦੇ ਨਾਲ ਮਿਲੀ ਦੀ ਹੈ, ਕੱਲ੍ਹ ਉਹ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ ਸੀਐਮ ਭਗਵੰਤ ਮਾਨ।
ਮੈਂ ਤੇ ਕਿਹਾ ਸਾਰਾ ਕੁਝ ਰਲ ਕੇ ਚੱਲਦਾ ਸੀ, ਇੱਕ ਵਾਰੀ ਥੋੜੀ ਮਿਲੇ ਆ। ਹਮੇਸ਼ਾ ਹੀ ਜਾਂਦੇ, ਕਦੀ ਕੋਈ Punjab ਦੀ ਗੱਲ ਥੋੜੀ ਕੀਤੀ ਹੈ। ਜਦੋਂ ਜਾਂਦੇ ਆ ਇਦਾਂ ਦੀ ਕੋਈ ਸਾਜ਼ਿਸ਼ ਹੀ ਰਚ ਕੇ ਆਉਂਦੇ ਆ, ਜਾਂ ਕਿਤੇ ਚੰਡੀਗੜ੍ਹ ਦੀ ਜ਼ਮੀਨ ਦੇਣ ਦੀ ਗੱਲ ਕਰ ਆਉਂਦੇ ਆ, ਕਿਤੇ ਕਾਲਜ ਯੂਨੀਵਰਸਿਟੀ ਦੇ ਅਟੈਚ ਕਰਨ ਦੀ ਗੱਲ ਕਰ ਆਉਂਦੇ ਆ, ਕਿਤੇ ਕੋਈ ਹੋਰ ਇਸ ਤਰ੍ਹਾਂ ਦੀ ਅੰਦਰ ਖਾਤੇ ਗਰੰਟੀ ਦੇ ਆਉਂਦੇ ਆ। ਇਸੇ ਕੰਮ ਹੀ ਜਾਂਦੇ ਜਦੋਂ ਜਾਂਦੇ।
ਤੇ ਹੁਣ ਜਿਹੜਾ ਇੱਕ ਉੱਧਰੋਂ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਮੁਹਿੰਮ ਚੱਲ,
ਚਲੋ ਅੱਜ ਤਾਂ ਪਹਿਲਾਂ ਕਰ ਲਈਏ ਯਾਰ, ਤੁਸੀਂ ਵੱਡਾ ਇਸ਼ੂ ਲਿਆ ਕਰੋ। ਇਹ ਤਾਂ ਜਿਹੜਾ ਹੈਗਾ ਇਹ ਤੇ ਹੁਣ ਹਰ ਵਾਰੀ ਜਿਹੜਾ ਤੁਸੀਂ ਵੀ ਹੁਣ ਕਿਸਾਨਾਂ ਦੇ ਖਿਲਾਫ ਨਾ ਨਾ ਗੱਲ ਕਰੀ ਜਾਓ, ਅੱਜ ਕਿਸਾਨਾਂ ਤੇ ਫੋਕਸ ਰਹਿਣ ਦਿਓ।
ਉਹ ਵੀ ਵੱਡਾ ਹੀ ਹੈ ਜੀ ਤੇ
ਮਿਹਰਬਾਨੀ।
सर, जिस तरह से कल मीटिंग हुई, किसानों से मीटिंग हुई, राज्य के मंत्री भी थे, केंद्र के भी, क्या आपको लगता है पहले से जानकारी थी भाई इसके बाद कुछ ऐसा होगा? क्योंकि जैसे ही वो निकले तुरंत ये सारी घटना सामने आ गई।
ਨਹੀਂ, ਤੁਸੀਂ ਤਾਂ ਜਾ ਕੇ ਉੱਥੇ ਆਲੇ ਦੁਆਲੇ ਜਿਹੜੇ ਆ ਦੁਕਾਨਦਾਰ, ਢਾਬੇ ਦੂਜੇ ਪੁੱਛੋ ਵੀ ਪੁਲਿਸ ਉੱਥੇ ਕਿੰਨੀ ਲੱਗੀ ਸੀ, ਕਦੋਂ ਦੀ ਲੱਗੀ ਸੀ, ਮੀਟਿੰਗ ਸ਼ੁਰੂ ਤੋਂ ਪਹਿਲਾਂ ਲੱਗੀ ਸੀ ਕਿ ਬਾਅਦ ਚ ਲੱਗੀ ਹੈ। ਉੱਥੇ ਤਾਂ ਤਿਆਰੀਆਂ ਪਹਿਲਾਂ ਹੀ ਚੱਲਦੀਆਂ ਪਈਆਂ ਸੀ। ਇਸੇ ਕਰਕੇ ਮੀਟਿੰਗ ਤੋਂ ਖੁਸ਼ ਹੋ ਕੇ ਮੰਤਰੀ ਜੀ ਚਲੇ ਗਏ ਕਿ ਅੱਜ ਕੰਮ ਮੁੱਕ ਜਾਣਾ। ਅਗਲੀ ਮਈ ਦੀ ਤਰੀਕ ਦੇ ਗਏ ਵੀ 4 ਮਈ ਨੂੰ ਫਿਰ ਦੇਖਾਂਗੇ। ਤਰੀਕਾ ਹੀ ਦੇਖੋ ਨਾ। ਦੋ ਤਿੰਨ ਮੁੱਦਿਆਂ ਦੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ। ਤੇ ਜਿਹੜਾ ਕੱਲ ਰਾਤ ਨੂੰ ਦੇਸ਼ ਦੇ ਅੰਨਦਾਤਾ ਦੇ ਨਾਲ, Punjab ਦੇ ਕਿਸਾਨ ਦੇ ਨਾਲ ਬਹੁਤ ਵੱਡਾ ਧੋਖਾ ਤੇ ਬਹੁਤ ਵੱਡਾ ਵਿਸ਼ਵਾਸਘਾਤ Punjab ਦੀ ਭਗਵੰਤ ਮਾਨ ਦੀ ਸਰਕਾਰ ਨੇ ਔਰ ਕੇਂਦਰ ਦੀ ਬੀਜੇਪੀ ਦੀ ਸਰਕਾਰ ਨੇ ਰਲ ਕੇ ਕੀਤਾ, ਉਸ ਧੱਕੇ ਦੀ, ਉਸ ਵਿਸ਼ਵਾਸਘਾਤ ਦੀ ਜਿਹੜਾ ਪਿੱਠ ਦੇ ਵਿੱਚ ਛੁਰਾ ਮਾਰਿਆ ਮਿੱਠੇ ਬਣ ਕੇ ਕਿਸਾਨ ਦੀ ਪਿੱਠ ਦੇ ਵਿੱਚ, ਉਹਦੀ ਮੈਂ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦਾ। ਅਸੀਂ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਸੀ ਕਿ ਕੇਂਦਰ ਦੀ ਬੀਜੇਪੀ ਦੀ ਸਰਕਾਰ ਤੇ ਭਗਵੰਤ ਮਾਨ ਦੀ